ਸਤਯੁਗ ਦੇ ਵਿੱਚ ਪਾਪ ਹੀ ਇੰਨਾ ਵੱਧ ਗਿਆ ਵੀ ਚਾਰ ਲੱਖ ਬੱਤੀ ਹਜ਼ਾਰ ਦੀ ਜਗ੍ਹਾ ਪੰਜ ਹਜ਼ਾਰ ਸਾਲ ਹੀ ਰਹਿ ਗਈ ਉਮਰ।
ਅੱਛਾ ਜੀ।
ਹਾਂ,
ਸੱਤ
ਪੰਜ ਹਜ਼ਾਰ ਸਾਲ ਦੀ ਉਮਰ ਰਹਿ ਗਈ। ਹੁਣ ਤਕਰੀਬਨ ਲਾ ਲਓ ਵੀ ਦੋ ਹਜ਼ਾਰ ਸਤਾਈ ਤੱਕ ਹੀ ਇਹਦੀ ਉਮਰ ਹੈ, ਉਸ ਤੋਂ ਬਾਅਦ ਫਿਰ ਸਤਯੁਗ ਸ਼ੁਰੂ ਹੈ।
ਸੱਤ ਵਜੇ।
ਹਾਂ, ਉਹਦੇ ਵਿੱਚ ਇਹ ਹੈ ਵੀ ਉਹ ਬੰਦੇ ਰਹਿਣਗੇ ਧਰਮੀ ਜਿਹੜੇ ਬਹੁਤ ਨਾਮ ਜਪਣ ਵਾਲੇ, ਸਤਯੁਗੀ ਮਨ ਹੋਏਗਾ, ਬਹੁਤ ਅੱਛੇ ਬੰਦੇ ਉਹ ਰਹਿਣਗੇ।
ਸੱਤ।
ਬਾਕੀ ਤਾਂ ਤਕਰੀਬਨ ਜੇ ਇੱਕ ਸੌ ਤੀਹ ਕਰੋੜ ਜਨਤਾ ਦਾ ਸੌ ਕਰੋੜ ਉੱਡ ਜਾਣੇ, ਤੀਹ ਤੀਹ ਕਰੋੜ ਰਹਿ ਜਾਣੇ।
ਸੱਤ।
ਹਾਂ, ਬਹੁਤ ਔਖਾ ਟਾਈਮ ਹੈ।
ਵਾਹਿਗੁਰੂ। ਇਹ ਤੇ ਮਹਾਰਾਜ ਆਪ ਜੀ ਬਚਨ ਅੱਜ ਤੋਂ ਪੰਜ ਸਾਲ ਪਹਿਲਾਂ ਵੀ ਕਰਦੇ ਪਏ ਜਦੋਂ।
ਤੁਸੀਂ ਦੇਖ ਲਓ ਵੀ ਆਪਾਂ ਜਦੋਂ ਬਰਸੀ ਮਨਾਈ ਸੀ ਉਦੋਂ ਦੋ ਹਜ਼ਾਰ ਉੱਨੀ ਚ, ਹਾਂ, ਉਦੋਂ ਲੋਕ ਕਹਿੰਦੇ ਸੀ ਵੀ ਤੁਸੀਂ ਪਹਿਲਾਂ ਕਿਉਂ ਮਨਾ ਲਈ ਜੀ।
ਸੱਤ। ਸੱਤ।
ਆਪਾਂ ਮਾਰਚ ਪਹਿਲਾਂ ਟਾਈਮ ਰੱਖਿਆ ਸੀ, ਫਿਰ ਮਹਾਰਾਜ ਨੇ ਇਹ ਕਿਹਾ ਵੀ ਨਹੀਂ, ਫਰਵਰੀ ਚ ਮਨਾਓ। ਤੇ ਆਪਾਂ ਜਦੋਂ ਫਰਵਰੀ ਚ ਮਨਾਈ, ਮਾਰਚ ਲੋਕਡਾਊਨ ਲੱਗ ਗਿਆ।
ਹਾਂਜੀ, ਮਾਰਚ ਜੀ ਮਹਾਰਾਜ ਕੋਵਿਡ ਦਾ।
ਫਿਰ ਉਹਨਾਂ ਨੂੰ ਸਮਝ ਆਈ ਵੀ ਇਹਨਾਂ ਨੇ ਪਹਿਲਾਂ ਕਿਉਂ ਮਨਾ ਲਈ।
ਹਾਂਜੀ, ਆਪ ਜੀ ਨੂੰ ਮਹਾਰਾਜ।